ਇਹ ਜਦੋਂ ਮੇਰੇ ਨਾਲ ਵਿਆਹ ਕੇ ਆਈ ਸੀ ਨਾ, ਕਹਿੰਦੀ ਤੁਹਾਡਾ ਘਰ ਬਹੁਤ ਛੋਟਾ ਆ, ਅਸੀਂ ਅਸੀਂ ਬਹੁਤ ਟਾਈਮ ਦਾ ਇੱਕ ਸੁਪਨਾ ਸੀਗਾ ਜਿਹੜਾ ਅੱਜ ਪੂਰਾ ਹੋਣ ਲੱਗਾ ਆ।
ਮੈਂ ਤਾਂ ਇੱਕ ਵਾਰੀ ਵੀ ਨਹੀਂ ਕਿਹਾ, ਝੂਠ ਨਾ ਮਾਰੋ।
ਵਧਾਈਆਂ ਜਾਨੂ ਤੈਨੂੰ ਵਧਾਈਆਂ।
ਸਾਡੇ ਇੱਕ ਜ਼ਿੰਦਗੀ ਲਈ ਸਭ ਤੋਂ ਵੱਡਾ ਇੱਕ ਮੂਮੈਂਟ ਸੀਗਾ ਜਿਹੜਾ ਅੱਜ ਹੋਇਆ ਆ। ਲਓ ਜੀ, ਅੱਜ ਸਾਡੀ ਜ਼ਿੰਦਗੀ ਦਾ ਇੱਕ ਸਪੈਸ਼ਲ ਡੇ ਆ। ਸੋ ਹਾਂਜੀ ਸੋਮਾ ਜੀ, ਸੋ ਤੁਸੀਂ ਦੱਸੋਗੇ ਅੱਜ ਕੀ ਡੇ ਆ? ਲਓ ਜੀ, ਕੈਪਸ਼ਨ ਤੇ ਥੰਬਨੇਲ ਸਾਰਿਆਂ ਨੇ ਦੇਖ ਹੀ ਲਿਆ ਹੋਣਾ। ਸੋ ਅੱਜ ਸਾਡਾ ਸਾਰੇ ਪਰਿਵਾਰ ਦਾ ਸੁਪਨਾ ਲੱਗਾ ਹੋਣ ਪੂਰਾ, ਕਿਉਂਕਿ ਬਹੁਤ ਟਾਈਮ ਦੀ ਤਮੰਨਾ ਸੀ ਸਾਡੀ ਵੀ ਅਸੀਂ ਨਵੀਂ ਕੋਠੀ 'ਚ ਜਾਈਏ, ਨਵਾਂ ਘਰ ਬਣਾਈਏ। ਸੋ ਬਹੁਤ ਟਾਈਮ ਹੋ ਗਿਆ। ਚਲੋ ਘਰ ਇਹ ਵੀ ਬਹੁਤ ਵਧੀਆ ਹੈ, ਇਹਦੇ 'ਚ ਬਹੁਤ ਅੰਮੀ ਆਪਣੇ ਸੁਪਨੇ ਸੀਗੇ ਨਾ। ਸੋ ਚਲੋ ਹਰ ਇੱਕ ਜਿਵੇਂ ਆਪ ਨੂੰ ਕਹਿੰਦੇ ਸਮੇਂ ਨਾਲ ਚੇਂਜ ਹੋਣਾ ਪੈਂਦਾ ਆ। ਸੋ ਅੱਜ ਆਪਣੇ ਘਰ ਦਾ ਹੈਗਾ ਨੀਂਹ ਪੱਥਰ। ਸੋ ਹੁਣ ਪਹਿਲਾਂ ਮਤਲਬ ਕਿ ਬਾਬਾ ਜੀ ਲਈ ਪ੍ਰਸ਼ਾਦ ਬਣਨ ਲੱਗਾ ਆ। ਲਓ ਜੀ, ਸੋ ਚੈੱਕ ਕਰੋ। ਸੋ ਹੋਰ ਅਮੀ ਸੋਮਾ ਜੀ ਕੀ ਕਹਿਣਾ ਚਾਹੇਗਾ? ਓਕੇ ਆ ਕੰਮ? ਤੇ ਕਿੰਨੀ ਕੁ ਖੁਸ਼ੀ ਅੱਜ, ਸੁਪਨਾ ਹੋ ਗਿਆ ਪੂਰਾ? ਲਓ ਜੀ, ਹਾਂਜੀ। ਸੋ ਤੁਸੀਂ ਕਿੰਨੇ ਕੁ ਐਕਸਾਈਟਡ ਹੋ? ਚਲ ਤੁਸੀਂ ਤਾਂ ਸਾਡੀ ਦੇਖੀ ਨਹੀਂ, ਕਹਿੰਦੇ ਅਸੀਂ ਕਿੱਥੋਂ ਉੱਠ ਕੇ ਕਿੱਥੇ ਤੱਕ ਪਹੁੰਚੇ ਆ, ਤੁਸੀਂ ਤਾਂ ਹੁਣ ਆਏ ਹੋ। ਬਾਕੀ ਤੈਨੂੰ ਖੁਸ਼ੀ ਕਿੰਨੀ ਕੁ ਆ?
ਬਹੁਤ
ਇਹ ਜਦੋਂ ਮੇਰੇ ਨਾਲ ਵਿਆਹ ਕੇ ਆਈ ਸੀ ਨਾ, ਕਹਿੰਦੀ ਤੁਹਾਡਾ ਘਰ ਬਹੁਤ ਛੋਟਾ ਆ, ਅਸੀਂ ਅਸੀਂ ਕੋਠੀਆਂ ਕਾਰਾਂ ਚੋਂ ਆਏ ਆ।
ਮੈਂ ਤਾਂ ਇੱਕ ਵਾਰੀ ਵੀ ਨਹੀਂ ਕਿਹਾ,
ਕਹਿੰਦੀ ਜਾਨੂ ਪਲੀਜ਼ ਘਰ ਵੱਡਾ ਕਰ ਲਓ ਆਪਣਾ।
ਨਹੀਂ ਜੀ।
ਨਹੀਂ, ਹੁਣ ਤੈਨੂੰ ਖੁਸ਼ੀ ਹੈਗੀ? ਚਲੋ।
ਮੈਂ ਇਹ ਗੱਲ ਬਿਲਕੁਲ ਵੀ ਨਹੀਂ ਕਹੀ ਸੀਗੀ। ਜੋ ਆ ਬਹੁਤ ਵਧੀਆ ਹੈ।
ਨਹੀਂ ਹੁਣ ਚਲੋ ਹੁਣ ਤਾਂ ਖੁਸ਼ੀ ਹੈਗੀ ਕਿ ਨਹੀਂ?
ਬਹੁਤ ਖੁਸ਼ੀ ਹੈ।
ਤੇ ਹੁਣ ਕੀ ਪਲੈਨਿੰਗ ਹੈ ਨੈਕਸਟ ਆਪਣੀ?
ਨੈਕਸਟ ਪਲੈਨਿੰਗ ਏਦਾਂ ਆ ਕਿ ਆਪਾਂ ਚੱਲੇ ਆ, ਆਪਣੇ ਥੋੜੇ ਬਹੁਤੇ ਰਿਲੇਟਿਵਸ ਵੀ ਆਏ ਆ, ਜਿਹੜੇ ਆਪਣੇ ਲੋਕਲ ਲੋਕਲ ਸੀਗੇ ਉਹਨਾਂ ਨੇ ਕਿਹਾ ਸੀਗਾ।
ਹਾਂਜੀ।
ਕਿਉਂਕਿ ਜੇ ਬਾਹਰ ਵਾਲੇ ਸੱਦਦੇ ਸੀ ਫਿਰ ਜ਼ਿਆਦਾ ਖਲਾਰਾ ਪੈਂਦਾ ਸੀ, ਫਿਰ ਆਪਾਂ ਸੋਚਿਆ ਕਿ ਆਪਾਂ ਜਦੋਂ ਲੈਂਟਰ ਪਾਊਗਾ ਨਾ ਉਦੋਂ ਸਾਰਿਆਂ ਨੂੰ ਸੱਦਾਂਗੇ।
ਲਓ ਜੀ, ਬਾਬਾ ਜੀ ਦੀ ਦੇਗ ਜਿਹੜੀ ਆ ਰੈਡੀ ਹੋ ਗਈ ਆ। ਸੋ ਹੁਣ ਆਪਾਂ ਇਹਨਾਂ ਨੂੰ ਇੱਕ ਬਾਕਸ 'ਚ ਪਾ ਕੇ ਹਾਂ, ਹੈ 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 ਹੈ, ਵੇਖੀ ਆਪ ਹੀ ਬਕਵਾਸ ਕੀਤੀ ਥੋੜਾ ਟਾਈਮ ਪਹਿਲਾਂ ਜਦੋਂ ਤਿਆਰ ਹੁੰਦੀ ਪਈ।
ਤੁਸੀਂ ਸਰਪ੍ਰਾਈਜ਼ ਦੱਸਤਾ ਸਾਰਿਆਂ ਨੂੰ? ਪਰ ਮੈਂ ਪ੍ਰੋਪਰ ਥੋੜੀ ਦੱਸਿਆ ਆ।
ਲੈ ਦੱਸਤਾ ਕਿ ਪ੍ਰੋਪਰ, ਹੁਣ ਥੰਬਨੇਲ ਪਤਾ ਲੱਗ ਜਾਣਾ ਹੈ ਕਿ ਨਹੀਂ ਇਹਦਾ। ਲਓ ਜੀ ਬਾਈ ਜੀ, ਹੁਣ ਆਪਾਂ ਚੱਲੇ ਆ ਜਿੱਥੇ ਆਪਣੀ ਹੈਗੀ ਆ ਨੀਂਹ ਪੱਥਰ ਅੱਜ ਉਸ ਸਥਾਨ ਤੇ।
ਤੇ ਰੱਖਣਾ ਕਿੰਨੇ ਆ?
ਹੈ ਸੋਮਾ ਨੇ ਵਨ ਓਨਲੀ ਸੋਮਾ ਜੀ ਜਿੰਦਾਬਾਦ ਹੈ।
ਤੇ ਫਿਰ ਐਵੇਂ ਥੋੜੀ ਰੱਖਣਾ ਆ, ਫਿਰ ਸਗਨ ਵੀ ਕੱਢੋ।
ਸ਼ਗਨ ਵੀ ਦੇਣਾ ਪੈਂਦਾ।
ਹਾਂ ਲੈ, ਇਹੀ ਤਾਂ ਮੌਕੇ ਹੁੰਦੇ ਆ ਕਦੀ ਕਦੀ ਲੈਣ ਦੇ।
ਚੱਲ ਫਿਰ ਮੈਂ ਰੱਖ ਦੂੰਗਾ।
ਨਹੀਂ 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 ਨਹੀਂ, ਜਿੰਨੇ ਵੀ ਰੱਖਣਾ ਆ ਉਹਨੂੰ ਦੇਣਾ ਪੈਣਾ ਆ।
ਲਓ ਜੀ, ਆਪਾਂ ਵੀ ਰੈਡੀ ਸ਼ੈਡੀ ਹੋ ਗਏ ਆ ਤੇ ਅੱਜ ਕਹਿੰਦੇ ਖੁਸ਼ੀ ਵੀ ਆ ਤੇ ਇੱਕ ਮਨ ਦੇ ਵਿੱਚ ਮਤਲਬ ਕੀ ਹੁੰਦਾ ਨਾ ਇੱਕ ਕੀ ਲਾਈਕ ਬਹੁਤ ਟਾਈਮ ਦਾ ਇੱਕ ਸੁਪਨਾ ਸੀਗਾ ਜਿਹੜਾ ਅੱਜ ਪੂਰਾ ਹੋਣ ਲੱਗਾ ਆ। ਠੀਕ ਆ, ਕਿਸੇ ਟਾਈਮ ਅਸੀਂ ਸੋਚਦੇ ਹੁੰਦੇ ਸੀ ਵੀ ਆਪਣਾ ਵੀ ਘਰ ਹੋਊਗਾ ਤੇ ਅੱਜ ਉਹੀ ਸਿਚੁਏਸ਼ਨ ਆਈ ਆ ਕਿ ਅਸੀਂ ਅੱਜ ਆਪਣੇ ਘਰ ਦਾ ਨੀਂਹ ਪੱਥਰ ਰੱਖਣ ਲੱਗੇ ਆ ਤੇ ਬਾਕੀ ਸਾਰਾ ਕੁਝ ਓਕੇ ਆ। ਤੇ ਹੁਣ ਬਾਬਾ ਜੀ ਵੀ ਆ ਗਏ ਆ, ਜਿਹੜੇ ਰਿਲੇਟਿਵ ਬੁਲਾਏ ਸੀਗੇ ਉਹ ਵੀ ਸ਼ਾਪ ਤੇ ਪਹੁੰਚ ਗਏ ਆ, ਮਿਸਤਰੀ ਤੱਕ ਵੀ ਆ ਗਿਆ ਜਿਹੜਾ ਠੇਕੇਦਾਰ ਆਪਣਾ। ਤੇ ਬਸ ਹੁਣ ਜਾ ਕੇ ਸਾਡੀ ਵੇਟ ਆ, ਅਸੀਂ ਜਾ ਕੇ ਪਹੁੰਚੀਏ ਤੇ ਫਿਰ ਤੁਹਾਨੂੰ ਵੀ ਦਿਖਾਉਂਦੇ ਹਾਂ ਕੀ ਕੀ ਉੱਥੇ ਮਾਹੌਲ ਆ। ਜਾਓ ਫਿਰ। ਲਓ ਜੀ, ਚੱਲੇ ਆ ਹੁਣ ਆਪਾਂ ਦੁਕਾਨ ਤੇ। ਸੋ ਇਹ ਝੋਲੇ ਦੇ ਵਿੱਚ ਕੀ ਕੀ ਆ ਅੰਸ਼ੂ?
ਕੜਾਹ ਪ੍ਰਸ਼ਾਦ, ਚਾਹ।
ਚਾਹ ਕਿੰਨਾ ਦੀ?
ਮਿਸਤਰੀਆਂ ਦੀ ਚਾਹ। ਇਹ ਮਿਸਤਰੀਆਂ ਦੀ ਚਾਹ ਦਾ ਵੀ ਹੁਣ ਤੋਂ ਹੀ ਪੈ ਗਿਆ ਚੱਕਰ ਹੈ ਨਾ। ਇਹ ਹੁਣ ਮਿਸਤਰੀਆਂ ਦੀ ਚਾਹ ਮੈਨੂੰ ਲੱਗਦਾ 1.5-2 ਸਾਲ ਨਹੀਂ ਖਤਮ ਹੋਣੀ। ਬਸ ਮਿਸਤਰੀਆਂ ਲਓ ਜੀ ਕੰਮ ਹੋ ਗਿਆ, ਲਿਆਓ ਚਾਹ। ਲਓ ਜੀ ਕਹਿੰਦੇ ਕਿ ਦੋ ਇੱਟਾਂ ਲਾਤੀਆਂ, ਲਿਆਓ ਚਾਹ। ਲਓ ਜੀ ਆ ਜਾਓ ਫਿਰ ਮੋਟਰਸਾਈਕਲ ਤੇ ਚੱਲੀਏ ਆਪਾਂ ਦੁਕਾਨ ਵੱਲ। ਲਓ ਜੀ ਕਹਿੰਦੇ ਸੋਮਾ ਕਹਿੰਦੇ ਪਿੰਨੀਆਂ ਲੈਣ ਲੱਗੀ ਆ। ਪਿੰਨੀਆਂ ਲੈਣੀਆਂ, ਲੱਡੂ ਲੈਣੇ ਕਿ ਮੋਤੀਚੂਰ ਲੈਣਾ ਆ? ਹੈਂ? ਲਓ ਜੀ Ashima, ਤੇਰੀ ਕੋਈ ਡਿਮਾਂਡ ਹੋਵੇ ਸਪੈਸ਼ਲ?
ਸਾਰਾ ਕੁਝ ਹੀ ਖਾ ਲਈਦਾ।
ਸਾਰਾ ਕੁਝ। ਇਹ ਡੱਬੇ ਦੀ ਕੀ ਲੋੜ ਆ, ਲਿਫਾਫੇ 'ਚ ਪਵਾ ਲੈਂਦੇ।
ਹਾਂ, ਮੈਂ ਤਾਂ ਕਿਹਾ ਲਿਫਾਫੇ ਚ ਪਾਲੀ ਸੀ, ਜ਼ਿਆਦਾ ਹੀ ਹੋਊ।
ਆਹੋ ਜ਼ਿਆਦਾ ਆਇਆ ਨਹੀਂ। ਚੱਲ ਕੋਈ ਨਾ ਭਾਜੀ, ਹੁਣ ਪਾ ਦੀ ਡੱਬੇ 'ਚ। ਤੇ ਕਿੰਨੇ ਦੇ ਆਏ ਮੈਂ ਲੱਡੂ ਪਿੰਨੀਆਂ?
220 ਰੁਪਏ ਕਿਲੋ।
ਇਹ ਲਿਖੀ ਚੱਲੋ ਮੈਂ ਸਾਰਾ ਹਿਸਾਬ ਵੀ ਐਂਡ ਤੇ ਕਿੰਨੇ ਪੈਸੇ ਲੱਗੇ ਆ।
ਕੋਈ ਨਹੀਂ, ਚੁੱਪ ਕਰਕੇ ਚੱਲੋ।
ਮੇਰੇ ਹਿਸਾਬ ਨਾਲ 30-40 ਹਜ਼ਾਰ 'ਚ ਤਾਂ ਬਣ ਜਾਂਦੀ ਵਧੀਆ ਕੋਠੀ ਹੈ ਨਾ।
30-40 ਹਜ਼ਾਰ ਰੁਪਏ ਚ ਨਾ ਇੱਟਾਂ ਵੀ ਨਹੀਂ ਆਈਆਂ ਆਪਣੇ।
ਮੀਂਹ ਆ ਗਿਆ, ਮੀਂਹ।
ਉਹ ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ।
ਚਲੋ ਚਲੋ, ਮੀਂਹ ਆ ਗਿਆ।
ਲਓ ਜੀ ਬਾਬੇ, ਉਹ ਪਹੁੰਚ ਗਏ ਆਪਾਂ ਆਪਦੇ ਸਥਾਨ ਤੇ। ਓਏ ਹੋਏ ਹੋਏ। ਸੋ ਸਤਿ ਸ੍ਰੀ ਅਕਾਲ ਜੀ। ਸੋ ਮਾਮਾ ਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਠੀਕ ਹੋ ਮਾਮਾ ਜੀ? ਸੋ ਮਾਮਾ ਜੀ ਵੀ ਕਹਿੰਦੇ ਪਹੁੰਚੇ ਆਪਣੇ ਖੁਸ਼ੀ ਦੇ ਮੌਕੇ ਤੇ। ਸੋ ਸੋਮਾ ਜੀ ਖੁਸ਼ ਹੋ ਗਏ। ਹਾਂਜੀ ਸੋਮਾ ਜੀ ਓਕੇ ਆ? ਲਓ ਜੀ ਆ ਜਾਓ ਫਿਰ।
ਇਹਨੇ ਬਸ ਭੂਆ ਦਾ ਭਰਾ ਆ।
ਹਾਂ ਭੂਆ ਦਾ ਭਰਾ ਹੈ, ਭਰਾ ਆਉਂਦਾ ਬਾਈ ਖੁਸ਼ੀ ਚਿਹਰੇ ਤੋਂ। ਆ ਆਪਣੇ ਹੈਗੇ ਮਿਸਤਰੀ ਸਾਹਿਬ ਜੀ। ਸਤਿ ਸ੍ਰੀ ਅਕਾਲ ਜੀ। ਇਹ ਹੁਣ ਤੁਹਾਨੂੰ 1.5-2 ਸਾਲ ਇੱਥੇ ਹੀ ਦਿਖਣਗੇ। ਹੋਰ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਲਓ ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਤਿ ਸ਼੍ਰੀ ਅਕਾਲ ਜੱਸਾ ਜੀ ਕਹਿੰਦੇ ਪਧਾਰ ਗਏ ਆ। ਸੋ ਆਪਣਾ ਜਿਹੜਾ ਕਹਿੰਦੇ ਕੰਮ ਆ ਉਹ ਸ਼ੁਰੂ ਹੋ ਗਿਆ ਆ। ਸੋ ਇਹ ਹੁਣ ਹਜੇ ਇੱਟਾਂ ਉੱਟਾਂ ਪੱਟੀਆਂ, ਇੱਥੇ ਆਪਾਂ ਨੀਂਹ ਪੱਥਰ ਰੱਖਾਂਗੇ ਜੀ। ਸੋ ਠੀਕ ਆ ਜੀ। ਆ ਲਓ ਜੀ ਕਹਿੰਦੇ ਅੰਕਲ ਜੀ ਵੀ ਪਹੁੰਚ ਗਏ। ਅੰਕਲ ਜੀ ਤੁਸੀਂ ਸਾਡੇ ਖੁਸ਼ੀ ਦੇ ਮੌਕੇ ਤੇ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਫਲੋ ਫੁੱਲੋ, ਕੋਠੀ 'ਚ ਖੁਸ਼ੀਆਂ ਮਨਾਏ ਜਾਣ, ਜ਼ਿੰਦਗੀ ਦਾ ਹਰਸ ਭਰੀ ਰਹੇ।
ਆਏ ਹਾਏ ਹਾਏ। ਲਓ ਜੀ ਸੋ ਬਾਬਾ ਜੀ ਵੀ ਆ ਗਏ, ਉਹ ਹਜੇ ਫੋਨ ਦੇ ਵਿੱਚ ਬਿਜ਼ੀ ਆ, ਉਹਨਾਂ ਨਾਲ ਵੀ ਤੁਹਾਡੀ ਇੰਟਰੋਡਕਸ਼ਨ ਕਰਾਉਨੇ ਆ। ਆ ਜਾਓ ਫਿਰ। Ashima ਵਾਰ-ਵਾਰ ਮੈਨੂੰ ਕਹੀ ਜਾਂਦੀ ਮੈਂ ਪਿੰਨੀ ਖਾ ਲਾਂ, ਪਿੰਨੀ ਖਾ ਲਾਂ, ਪਹਿਲਾਂ ਭੋਗ ਲੱਗਣਾ ਆ।
ਮੈਨੂੰ ਤਾਂ ਕੜਾਹ ਪ੍ਰਸਾਦ ਦੀ ਮੈਨੂੰ ਬੜਾ ਸਵਾਦ ਲੱਗਦਾ ਐਕਟਰ।
ਸਾਰੇ ਚਾਹ ਦਾ ਕਹੀ ਜਾਂਦੇ ਆਪਾਂ ਤੂੰ ਅਰੇਂਜਮੈਂਟ ਕੀ ਕਰਕੇ ਆਏ, ਸਾਰਿਆਂ ਨੂੰ ਚਾਹ ਪਿਆਉਣੀ ਆ।
ਹਾਂ ਕੋਈ ਨਾ, ਆਪਾਂ ਪਿਆਦਾ ਘਰੇ ਚੱਲੋ ਸਾਰੇ।
ਲੈ ਘਰੇ ਉਹ ਵੇਟ ਕਰੀ ਜਾਂਦੇ, ਘਰੇ ਕਿਵੇਂ ਲੈ ਜਾਈਏ ਦੱਸ, ਟਰਾਲੀ ਪਾ ਲਈਏ?
ਘਰੇ ਨਾਲੇ ਆਪਾਂ ਬ੍ਰੇਕਫਾਸਟ ਵੀ ਕਰਨਾ।
ਆ ਮੇਕਅਪ ਵੇਖੀ ਨੇ ਇੱਥੋਂ ਤੱਕ ਕੀਤਾ ਉੱਥੇ ਮੇਕਅਪ।
ਸਾਰਾ ਕਵਰ ਹੋਵੇ ਸਿਰ ਵੀ।
ਲਓ ਜੀ ਪਾਪਾ ਵੀ ਆ ਗਏ। ਤੁਹਾਨੂੰ ਕਹੇ ਕੋਟ ਪੈਂਟ ਪਾ ਕੇ ਆਉਣਾ, ਤੁਸੀਂ ਯਾਰ ਲੋਅਰ ਟੀ-ਸ਼ਰਟ ਪਾ ਕੇ। ਗਲਤ ਗੱਲ ਅੰਕਲ, ਕੋਟ ਪੈਂਟ ਪਾਉਣਾ ਬਣਦਾ ਸੀ ਨਾ। ਲੈ, ਸੁਣੀ ਨਹੀਂ ਗੱਲ, ਨਹੀਂ ਸੁਣੀ, ਇਗਨੋਰ ਕਰ ਗਏ ਅੰਕਲ।
ਇਗਨੋਰ।
ਚਲੋ ਨਹੀਂ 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 ਕੋਈ ਨਾ, ਹੋ ਗਿਆ ਜੀ, ਹੋ ਗਿਆ।
ਨਮਸਤੇ ਅੰਕਲ ਜੀ।
ਹੋਰ ਜੀ ਲਓ ਜੀ, ਲਓ ਜੀ ਸੰਗਤਾਂ ਸਾਰੀਆਂ ਪਹੁੰਚ ਗਈਆਂ, ਚੈੱਕ ਕਰੋ। ਸੋ ਹੁਣ ਬਸ ਨੀਂਹ ਪੱਥਰ ਆਪਣਾ ਰੱਖਿਆ ਜਾਣਾ। ਲਓ ਜੀ ਪ੍ਰੀਤੀ ਜੀ ਕੋਲ।
ਆਸਟ੍ਰੇਲੀਆ ਵਾਲੇ।
ਓਏ ਹੋਏ ਹੋਏ, ਉਹਨਾਂ ਨੂੰ ਵੀ ਚਾਅ ਹੈ। ਸੋਮਾ ਸੋਮਾ ਇਗਨੋਰ ਕਰਨ ਡੇ ਆ ਸਾਰੇ ਮੈਨੂੰ, ਜਿਹਨੂੰ ਮੈਂ ਗੱਲ ਕਰਦਾ ਮੂੰਹ ਸਾਈਡ ਤੇ ਕਰ ਲੈਂਦਾ।
ਐਵੇਂ ਸਾਈਡ ਤੇ ਨਹੀਂ ਕੀਤਾ, ਸਾਹਮਣੇ।
ਮੈਂ ਬ੍ਰਸ਼ ਕਰਕੇ ਆਇਆ ਯਾਰ ਅੰਮੀ, ਇੰਨੀ ਮੇਰੇ ਸਮੈਲ ਮਾਰਦੀ ਮੂੰਹ 'ਚ। ਲਓ ਜੀ ਸ਼ੁਰੂਆਤਾਂ ਹੋ ਗਈਆਂ, ਹੁਣ ਆ ਗਏ ਇੱਟਾਂ ਧੋ ਰਹੇ ਮਿਸਤਰੀ ਸਾਹਿਬ। ਤੇ ਦੇਖੋ ਓਕੇ ਜੀ, ਓਕੇ।
ਪੈਰ ਹੀ ਨਹੀਂ ਥੱਲੇ ਰਖਿੰਦਾ ਵਾ, ਭੂੰਡ ਏਡਾ ਗੰਦਾ ਵਾ।
ਭੂਣ ਲੜ ਗਿਆ ਪੈਰ ਤੇ। ਓਏ ਹੋਏ, ਚਲੋ ਫਿਰ ਰਹਿਣ ਦੋ, ਤੁਸੀਂ ਜਾਓ ਬਾਹਰ।
ਮੰਮੀ ਉਹ ਲੱਭੀ ਜਾਂਦੀ।
ਤੁਸੀਂ ਅੰਮੀ ਕੀ? ਓਏ ਇੱਧਰ ਕੰਮ ਚੱਲੀ ਜਾਂਦਾ, ਤੁਸੀਂ ਇਹਦੇ ਟੀਂਡੇ ਲੱਭੀ ਜਾਂਦੇ, ਕੀ ਹੈ?
ਇੰਡੇ ਨਹੀਂ ਇੱਧਰ ਲੱਗੇ ਆ।
ਕੀ ਲੱਗੇ ਹੈ?
ਚਿੱਬੜ।
ਚਿੱਬੜੋ, ਚਿੱਬੜੀ ਹੋ ਗਿਆ ਕੰਮ। ਲਓ ਜੀ।
ਆਸਟ੍ਰੇਲੀਆ ਦੇ ਪਰਿਵਾਰ ਦੇ ਸਹਿਯੋਗ ਸਦਕਾ ਕੋਠੀ ਦਾ ਨੀਂਹ ਪੱਥਰ ਸ੍ਰੀ ਸੁਰਿੰਦਰਪਾਲ ਸਚਦੇਵਾ ਅਤੇ ਬੀਬੀ ਸੀਮਾ ਦੇਵੀ ਉਰਫ ਸੋਮਾ ਆਪਣੇ ਕਰ ਕਮਲਾਂ ਨਾਲ ਰੱਖਣ ਲੱਗੇ ਹਨ। ਸੱਚੇ ਪਾਤਸ਼ਾਹ ਜੀ ਆਪ ਮਿਹਰਾਂ ਕਰਨੀਆਂ।
ਮਾਸਟਰ ਜੀ ਹਰ ਵਾਰੀ ਕੰਮ 'ਚ ਲੇਟ ਹੁੰਦਾ ਆ।
ਤੈਨੂੰ ਵਧਾਈਆਂ ਵੇਖ ਆਣ।
ਜਦੋਂ ਇਹਨੇ ਫੋਨ ਲਾਈ, ਪਤਾ ਕੀ ਕਹਿੰਦਾ? ਹਜੂਰ ਸਾਹਿਬ ਗੁਰਦੁਆਰੇ ਕੋਲ।
ਬਾਈ, ਬਾਈ ਦੇਖ, ਅਰਦਾਸ ਤਾਂ ਫਿਰ ਵੀ ਜਦੋਂ
ਚਲੋ ਵਧਾਈਆਂ ਤਾਂ ਲਾ ਦਈਏ ਮਾੜੀ ਨਹੀਂ।
ਚੱਲ ਜੈਕਾਰਾ ਲਾ ਦੋ ਇੱਕ।
ਵਧਾਈਆਂ ਜਾਨੂ ਤੈਨੂੰ ਵਧਾਈਆਂ।
ਲਓ ਜੀ, ਹੁਣ ਕਹਿੰਦੇ ਕੰਮ ਪਿੰਨੀਓ ਪਿੰਨੀ ਹੋਣ ਲੱਗਾ। ਆਜੋ ਬਾਬੂ ਜੀ। ਲਓ ਜੀ ਮਾਸਟਰ ਜੀ, ਮਾਸਟਰ ਜੀ ਪੂਰੇ ਮੌਕੇ ਤੇ ਹੁੰਦੇ, ਜੋ ਪਿੰਨੀ ਮਿਲਣੀ ਉਦੋਂ ਆ ਗਿਆ। ਅਸਲੀ ਸੇਵਾ ਦਾ ਕਹਿੰਦੇ ਜੱਸਾ ਜੀ ਨਿਭਾਈ। ਧੰਨਵਾਦ ਜੀ, ਧੰਨਵਾਦ, ਧੰਨਵਾਦ ਅੰਕਲ ਜੀ, ਧੰਨਵਾਦ ਜੀ, ਧੰਨਵਾਦ। ਧੰਨਵਾਦ। ਤੂੰ ਸਾਲਾ ਕੋ ਫੜਾ ਕੇ ਸਾਲਾ ਵਧਾਈਆਂ ਦਾ। ਜੀ ਬਾਊ ਜੀ, ਕੰਮ ਹੋ ਗਿਆ ਸਮੋਸੋ ਸਮੋਸੇ। ਬੰਦਾ ਦੱਸੀ ਕਿਵੇਂ ਹੀਰਾ ਲੱਭਿਆ ਨਾ ਆਪਾਂ ਨੂੰ ਸਮੋਸੇ ਵਾਲਾ। ਬਾਊ ਜੀ, ਸਮੋਸੇ ਵੀ ਆ ਗਿਆ ਤੇ ਸਮੋਸਿਆਂ ਨੂੰ ਐ ਸਜਾਦਾ, ਕਹਿੰਦੇ ਜਿਵੇਂ ਮਿਸਤਰੀ ਸਾਹਿਬ ਨੇ ਕਹਿੰਦੇ ਨੀਂਹ ਪੱਥਰ ਇੱਟਾਂ ਸਜਾਈਆਂ। ਆਇਓ। ਮਾਸਟਰ ਕਹਿੰਦਾ ਸੀ ਮੈਨੂੰ ਕਾਹਲੀ ਬੜੀ ਆ, ਮੈਂ ਆਉਣ ਜਾਣ ਹੀ ਕਰਨਾ, ਸਮੋਸੇ ਦੇ ਨਾਲ ਤਾਂ ਥੋੜਾ ਬੈਠਾ ਰਿਹਾ।
ਮੈਂ ਖਾ ਕੇ ਜਾਊਂਗਾ।
ਕਹਿੰਦਾ ਛੇਤੀ ਆ, ਪਿੱਛੇ ਲਹੂ ਪੀ ਲੈਣਾ, ਸੱਤ ਫੋਨ ਲਾ ਦੇ ਮੈਨੂੰ।
ਤਾਂ ਹੀ ਤਾਂ ਲਾਇਆ, ਮੈਂ ਜਾਣਾ ਵਾ।
ਲਓ ਜੀ, ਸੋ ਮਿਸਤਰੀ ਸਾਹਿਬ, ਕਿੱਦਣ ਤੋਂ ਆਪਣਾ ਕੰਮ ਸਟਾਰਟ ਹੋ ਜਾਊਗਾ ਜੀ?
ਮਤਲਬ 7 ਤਰੀਕ ਤੋਂ ਸਟਾਰਟ।
7 ਤਰੀਕ ਤੋਂ ਸ਼ੁਰੂ ਕਰਨਾ, ਠੀਕ ਹੈ ਜੀ।
ਨਹੀਂ, ਬਾਕੀ ਆਪਾਂ
ਲਓ ਜੀ, ਸਾਰੇ ਬੰਦੇ ਕਹਿੰਦੇ ਹੱਥ ਖੜੇ ਕਰ ਗਏ ਆ, ਦੋ ਬੰਦੇ ਅਜੇ ਵੀ ਮੈਦਾਨ 'ਚ ਖੜੇ ਆ। ਹੈ ਮਾਸਟਰ ਜੀ, ਆ ਵਧਿਆ ਘਟਿਆ ਸਾਰਾ ਇਹ ਖਾ ਰਹੇ ਆ, ਜਿਹੜੇ ਛੱਡ ਕੇ ਗਏ ਮਾੜੇ ਮਾੜੇ ਮਗੇ ਝੂਠ।
ਡਾਈਟਿੰਗ ਆ ਜਿਮ ਦੀ।
ਜਿਮ ਦੀ ਡਾਈਟਿੰਗ ਆ। ਲਓ ਜੀ ਆਸ਼ਮਾ ਜੀ, ਓਕੇ ਕੰਮ। ਲਓ ਜੀ, ਮਾਮਾ ਜੀ ਜਾ ਰਹੇ ਆ। ਹੁਣ ਕਹਿੰਦੇ ਰੌਣਕਾਂ ਲੱਗਣਗੀਆਂ ਲੈਂਟਰ ਵਾਲੇ ਦਿਨ। ਕੱਲ ਹੈਗਾ ਆਸ਼ਮਾ ਦਾ ਬਰਥਡੇ। ਓਏ ਹੋਏ ਹੋਏ ਹੋਏ, ਕੱਲ ਵੀ ਵਲੌਗ ਕਹਿੰਦੇ ਕਿ ਬਾਬੇ ਉਹ ਸਰਾ ਆਊਗਾ ਇੱਕ। ਓ ਮਾਈ ਗੋਡ। ਸੋ ਹੁਣ ਆਪਾਂ ਚੱਲੇ ਆਸ਼ਮਾ ਦੇ ਇੱਕ ਵਾਰੀ ਵਾਲ ਸਟ੍ਰੇਟ ਕਰਾਉਣ, ਸਟ੍ਰੇਟ। ਨਾ ਨਾ ਨਾ, ਸੋਮਾ ਵੀ ਜਾਊਗੀ, ਸੋਮਾ ਵੀ ਗੱਡੀ 'ਚ ਲੈ ਕੇ ਜਾਣਾ ਤੁਹਾਨੂੰ, ਇਹਦੇ ਟਾਂਗੇ ਤੇ ਲੈ ਕੇ ਜਾਣਾ ਸੀ। ਲਓ ਜੀ, ਹੁਣ ਸੰਗਤਾਂ ਜਿੱਥੋਂ ਆਈਆਂ ਸੀ ਉੱਥੇ ਚੱਲੀਆਂ। ਸੋ ਘਰੇ ਜਾ ਕੇ ਇਹਨਾਂ ਦੇ ਰਿਵਿਊ ਚੈੱਕ ਕਰਦੇ ਆ ਕਿ ਮੰਮੀ ਕੀ ਕਹਿਣਾ ਚਾਹੁੰਦੇ ਆ। ਆਜੋ ਫਿਰ। ਲਓ ਜੀ, ਘਰੇ ਪਹੁੰਚ ਗਏ ਆ। ਸੋ ਗਰਮੀ ਕਿੰਨੀ ਕੁ ਆਸ਼ਮਾ?
ਲਓ ਜੀ, ਗਰਮੀ ਦਾ ਕਹਿੰਦੇ ਕਿ ਇੱਕੋ ਇੱਕ ਕਹਿੰਦੇ ਹੱਲ। ਲਓ ਜੀ, ਖਾਓ ਕਹਿੰਦੇ ਫਰੂਟ, ਤਾਜ਼ਾ ਤਾਜ਼ਾ ਫਰੂਟ ਆ ਜਿਹੜਾ ਇਹਨਾਂ ਨੇ ਮੇਰੇ ਲਈ ਸਵੇਰ ਦਾ ਕੱਟ ਕੇ ਰੱਖਿਆ ਹੋਇਆ ਸੀਗਾ ਤੇ ਮੈਂ ਥੋੜਾ ਲੇਟ ਹੋ ਗਿਆ ਤੇ ਹੁਣ ਆਪਾਂ ਬਾਬੇ ਛਕਣ ਲੱਗੇ ਆ।
ਨਮਕ ਪਾ ਦਾਂ ਉੱਤੇ?
ਪਾ ਦੇ ਥੋੜਾ ਜਿਹਾ। ਲਓ ਜੀ, ਕਹਿੰਦੇ ਫਾਈਨਲੀ ਹੁਣ ਸੋਮਾ ਜੀ ਦਾ ਰਿਵਿਊ ਲੈਣ ਲੱਗੇ ਹਾਂ। ਹਾਂਜੀ ਸੋਮਾ ਜੀ, ਕਾਰ ਵਿਹਾਰ ਸਾਰੇ ਵਧੀਆ ਹੋ ਗਏ, ਬਾਬਾ ਜੀ ਨੇ ਅਰਦਾਸ ਵੀ ਕਰਤੀ, ਆਪਣਾ ਮਾਮਾ ਜੀ ਵੀ ਆਏ ਸੀ, ਰਿਸ਼ਤੇਦਾਰ ਵੀ ਆਏ ਸੀਗੇ। ਸੋ ਤੁਸੀਂ ਹੁਣ ਕੀ ਕਹਿਣਾ ਚਾਹੋਗੇ ਵੀ ਤੁਹਾਡਾ ਦਿਲ ਕੀ ਕਹਿੰਦਾ ਆ ਵੀ ਤੁਹਾਨੂੰ ਖੁਸ਼ੀ ਕਿੰਨੀ ਕੁ ਹੋਈ ਆ?
ਹੁਣ ਬਸ ਖੁਸ਼ੀ ਆ ਬਸ, ਹੁਣ ਮਾਲਕ ਹੌਲੀ ਹੌਲੀ ਸਹਿਜੇ ਸਹਿਜੇ ਸਾਡਾ ਕੰਮ ਚੱਲਦਾ ਰਹੂਗਾ।
ਹਾਂ ਤੇ ਨਾ
ਜਿੰਨੇ
ਨਜ਼ਰਾਂ ਨਾ ਲੱਗਣ ਮਾਲਕ, ਬੁਰੀਆਂ ਨਜ਼ਰਾਂ ਤੋਂ ਬਚਾ।
ਹਾਂ, ਨਾਲ ਵਲੌਗ ਦੇ ਵਿੱਚ ਮਤਲਬ ਘੈਂਟ ਘੈਂਟ ਚੀਜ਼ਾਂ ਆਉਂਦੀਆਂ ਰਹਿਣਗੀਆਂ। ਸੋ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ ਕਰ ਦਿਓ ਕਿ ਅੱਜ ਦਾ ਵਲੌਗ ਆਪਣਾ ਇੱਥੇ ਹੀ ਖਤਮ ਹੁੰਦਾ ਆ। ਸੋ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਸੋ ਬਾਕੀ ਆਸ਼ਮਾ ਬਹੁਤ ਸੋਹਣੀ ਐਂਡਿੰਗ ਕਰ ਦਿੰਦੀ ਵਲੌਗ ਦੀ। ਆਸ਼ਮਾ ਜੀ, ਐਂਡਿੰਗ ਕਰੋ।
ਹਾਂਜੀ, ਕਿਵੇਂ ਹੋ ਜੀ ਸਾਰੇ? ਸਾਡਾ ਵਲੌਗ ਵੇਖਦੇ ਰਹੋ, ਵੱਧ ਤੋਂ ਵੱਧ ਸਾਡੇ ਵਲੌਗ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਸੋ ਵਲੌਗ ਅੱਜ ਇੱਕ ਕਹਿੰਦਾ ਛੋਟਾ ਜਿਹਾ ਵਲੌਗ ਸੀ, ਪਰ ਇਹ ਵਲੌਗ ਸਾਡੇ ਲਈ, ਮੈਨੂੰ ਸਾਰੇ ਵਲੌਗਾਂ ਨੂੰ ਜੋੜ ਕੇ ਇੱਕ ਵਲੌਗ ਜਿਵੇਂ ਬਣਦਾ ਨਾ,
ਹਾਂ, ਅਸੀਂ ਮਿਨੀ ਵਲੌਗ ਅਸੀਂ ਇੱਕ ਆਪਣੀ ਹੋਰ ਕਿਸੇ ਨੂੰ ਜ਼ਿਆਦਾ ਮਤਲਬ ਬਹੁਤ ਖੁਸ਼ੀ ਆ ਸਾਰਿਆਂ ਨੂੰ, ਪਰ ਸਭ ਤੋਂ ਜ਼ਿਆਦਾ ਐਕਸਾਈਟਿਡ ਪਾਪਾ ਨੇ। ਮਾਲਕ ਕਿਸੇ ਦੀ ਖੁਸ਼ੀਆਂ ਨੂੰ ਨਜ਼ਰ ਨਾ ਲਾਵੇ, ਸਭ ਦੀਆਂ ਖੁਸ਼ੀਆਂ ਵਧਣ ਤੇ ਬਸ।
ਇਹ ਜਿਵੇਂ ਕਹਿੰਦੇ ਆ ਨੇ ਸਭ ਤੋਂ ਜ਼ਿਆਦਾ ਖੁਸ਼ੀ, ਮੈਂ ਵਲੌਗ ਭਾਵੇਂ ਛੋਟਾ ਸੀਗਾ ਪਰ ਸਾਡੇ ਇੱਕ ਜ਼ਿੰਦਗੀ ਲਈ ਸਭ ਤੋਂ ਵੱਡਾ ਇੱਕ ਮੂਵਮੈਂਟ ਸੀਗਾ ਜਿਹੜਾ ਅੱਜ ਹੋਇਆ ਆ। ਸੋ ਘੈਂਟ ਘੈਂਟ ਚੀਜ਼ਾਂ ਆਪਾਂ ਲੈ ਕੇ ਆਉਂਦੇ ਰਵਾਂਗੇ। ਆ ਜਾਓ।